ਹਰਚੰਦ ਸਿੰਘ ਮੇਰਾ ਨਾਮ ਹੈ ਜੀ, ਮੇਰਾ ਪਿੰਡ ਭਾਗੋ ਮਾਜਰਾ ਜੀ। ਮੇਰੀ ਭੈਣ ਬੀਬੀਪੁਰ ਵਿਆਹੀ ਵੀ ਤੀ fatehgarh sahib ਜ਼ਿਲ੍ਹੇ 'ਚ ਜੀ। ਠੀਕ ਹੈ ਜੀ, ਰਾਤ ਉਹਨਾਂ ਦਾ ਮਰਡਰ ਹੋ ਗਿਆ ਜੀ। ਗਲ ਨਾਲ ਫਾਹਾ ਲੈ ਕੇ, ਪੱਖੇ ਨਾਲ ਫਾਹਾ ਲੈ ਕੇ ਮਾਰਤਿਆ ਜੀ ਉਹਨਾਂ ਨੂੰ। ਉਹਨਾਂ ਦੇ ਹਸਬੈਂਡ ਨੇ ਕੁੱਟਿਆ ਮਾਰਿਆ ਦਾਰੂ ਪੀ ਕੇ ਜੀ। ਸਾਡੇ ਕੋਲ ਵਿਦਆਊਟ ਵੀਡੀਓ ਵੀ ਪਈ ਆ ਰਾਤ ਦੀਆਂ।
ਪੂਰੀ ਬੋਡੀ ਤੇ।
ਠੀਕ ਹੈ ਜੀ, ਬਾਡੀ ਤੇ ਪੂਰੇ ਮਤਲਬ ਨੀਲੇ ਨੀਲ ਪਏ ਹੋਏ ਆ ਜੀ, ਗਲ ਤੇ ਵੀ ਨੀਲ ਪਿਆ ਹੋਇਆ ਜੀ। ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਪਹਿਲਾਂ ਵੀ ਝਗੜਾ ਚੱਲਦਾ ਸੀ ਇਹਨਾਂ ਦਾ?
ਹਾਂਜੀ,
ਝਗੜਾ ਨਹੀਂ ਤਾਂ ਚੱਲਦਾ ਜੀ, ਇਹਨੇ ਮੁੰਦੀਆਂ ਵੇਚਤੀਆਂ ਜੀ ਆਪਣੀਆਂ। ਠੀਕ ਹੈ ਜੀ,
ਸਾਰਾ ਸਮਾਨ ਵੇਚਦੇ ਜੋ ਵੀ।
ਚੱਲਦਾ।
ਚਾਂਦੀ ਦਾ ਸਮਾਨ ਵੀ ਵੇਚਤਾ, ਸੋਨੇ ਦਾ ਵੀ ਵੇਚਤਾ, ਦੋ ਮੁੰਦਰੀਆਂ ਵੇਚੀਆਂ ਜੀ ਇਹਨੇ, ਆਪਣੇ ਟੌਪਸ ਵੇਚਤੇ ਜੀ ਕੁੜੀ ਦੇ। ਵੀ ਉਹਨੂੰ ਤੰਗ ਕਰਦਾ ਸੀਗਾ ਜੀ, ਉਹ ਤੇ ਨਸ਼ੇ ਵਾਸਤੇ ਪੈਸੇ ਮੰਗਦਾ ਸੀਗਾ ਜੀ, ਕੁੱਟਦਾ ਮਾਰਦਾ ਸੀਗਾ ਜੀ।
ਉਹਨੇ ਮਨਾ ਵੀ ਕੀਤਾ ਸੀ ਵੇਚਣੇ ਤੋਂ।
ਕਿੰਨਾ ਚਿਰ ਹੋ ਗਿਆ ਵਿਆਹ ਨੂੰ?
ਵਿਆਹ ਨੂੰ ਇਹਦੇ ਨੂੰ 6 ਸਾਲ ਹੋ ਗਏ ਜੀ।
ਛੇਵਾਂ ਸਾਲ ਲੱਗ ਗਿਆ ਜੀ ਫਰਵਰੀ ਚ।
ਹੁਣ ਅਸੀਂ ਮੰਗ ਕਰਦੇ ਵੀ ਸਾਨੂੰ ਮਤਲਬ ਇਨਸਾਫ ਚਾਹੀਦਾ ਜੀ, ਇਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਇਹਦੀ ਕਰੀ ਭੁਗਤੀ ਦੇ ਜੀ।
ਇਹਦਾ ਭਾਈ ਵੀ ਡਰੱਗਸ ਕਰਦਾ ਜੀ, ਵੇਚਦਾ ਵੀ।
ਤੁਹਾਨੂੰ ਪਹਿਲਾਂ ਕੀ ਪਤਾ ਕਿਵੇਂ ਲੱਗਿਆ ਤੁਹਾਨੂੰ ਵੀ ਐਵੇਂ ਮਾਰਿਆ ਜਾਂ ਨਹੀਂ ਮਾਰਿਆ?
ਅੰਦਰ ਜਾ ਕੇ ਅਸੀਂ ਦੇਖਿਆ ਪੋਸਟ ਉਹਦੇ ਵਿੱਚ ਜੀ, ਜਾ ਕੇ ਇੱਥੇ ਪੋਸਟ ਮਾਰਟਮ ਕਰਦੇ ਆ ਜੀ, ਉੱਥੇ ਦੇਖਿਆ ਜੀ ਉਹਦੇ ਬਾਡੀ ਤੇ ਪੂਰੀ ਢੂਹੀ ਤੇ ਨੀਲੇ ਨੀਲ ਪਏ ਹੋਏ ਆ ਜੀ, ਗਲ ਤੇ ਵੀ ਨੀਲ ਪਏ ਹੋਏ
ਹਾਂਜੀ, ਮੋਰਚਰੀ ਚ ਜਾ ਕੇ ਦੇਖ। ਗਲ,
ਗੱਲ ਤੇ ਵੀ ਪਏ ਹੋਇਆ।
ਸਰ।
ਤੁਹਾਡੀ
ਠੀਕ ਹੈ ਜੀ,
ਬਾਹਾਂ ਤੇ ਵੀ ਜੀ।
ਗੱਲ ਹੋਈ ਸੀ ਉਸ ਤੋਂ ਪਹਿਲਾਂ ਘਰਦਿਆਂ ਨਾਲ?
ਘਰਦਿਆਂ ਨਾਲ ਨਹੀਂ ਹੋਈ।
ਰਾਤ 9 ਵਜੇ ਗੱਲ ਹੋਈ ਸੀਗੀ ਰਾਤ ਨੂੰ।
ਰਾਤ ਨੂੰ ਮੇਰੀ 9 ਵਜੇ ਗੱਲ ਹੋਈ ਸੀਗੀ ਜੀ। ਠੀਕ ਹੈ ਜੀ, ਉਹ ਕਹਿੰਦੀ ਮੈਂ ਠੀਕ ਆ, ਵੀ ਮੇਰੇ ਹਸਬੈਂਡ ਨੂੰ ਫੋਨ ਕਰਦੇ ਵੀ ਉਹ ਘਰੇ ਨਹੀਂ ਆਇਆ, ਮੇਰੇ ਫੋਨ 'ਚ ਪੈਸੇ ਨਹੀਂ ਪਵਾਏ। ਠੀਕ ਹੈ ਜੀ, ਤੇ ਮੈਂ ਫੋਨ ਕੀਤਾ, ਮੈਨੂੰ ਕਹਿੰਦਾ ਜਾ ਰਿਹਾ ਮੈਂ ਘਰ। ਮੈਨੂੰ ਰਾਤ ਨੂੰ 10:50 ਤੇ ਫੋਨ ਆਉਂਦਾ ਹੈ ਵੀ ਜਸਪ੍ਰੀਤ ਸੀਰੀਅਸ ਹੈ ਜੀ। ਠੀਕ ਹੈ ਜੀ, ਉਸ ਤੋਂ ਬਾਅਦ ਮੈਂ ਇਹਨੂੰ ਅੱਗੇ ਆ ਕੇ ਫੋਨ ਕੀਤਾ, ਮੈਂ ਕਿਹਾ ਹਾਂਜੀ ਠੀਕ ਆ, ਕਹਿੰਦਾ ਨਹੀਂ ਸੀਰੀਅਸ ਆ। ਮੈਂ ਹਸਪੀਟਲ ਪਹੁੰਚਿਆ, ਇਹਨਾਂ ਨੇ ਉਸ ਨੂੰ ਮਤਲਬ ਬਰਫ਼ ਖਾਨੇ ਵਿੱਚ ਲਾ ਦਿੱਤਾ ਸੀਗਾ ਜੀ। ਮੈਨੂੰ ਬਾਡੀ ਰਾਤ ਨੂੰ ਦਿਖਾਈ ਨਹੀਂ ਗਈ ਸਾਡੇ ਆਉਣ ਤੋਂ ਪਹਿਲਾਂ।
ਪੁੱਛਿਆ ਨਹੀਂ ਤੁਸੀਂ ਕੀ ਕਾਰਨ ਹੈ ਵੀ ਆਹ ਕੀ ਹੋਇਆ?
ਕਾਰਨ ਪੁੱਛਿਆ ਸੀਗਾ ਜੀ, ਕਹਿੰਦੇ ਅਟੈਕ ਹੋ ਗਿਆ ਜੀ। ਝੂਠ ਬੋਲਦੇ ਆ ਜੀ,
ਕਹਿੰਦੇ ਅਸੀਂ 2 ਘੰਟੇ ਬਾਅਦ ਆਏ, ਝੂਠ ਬਹੁਤ ਬੋਲਿਆ ਜੀ ਉਹਨਾਂ ਨੇ।
ਝੂਠ ਬੋਲਦੇ ਜੀ।
ਹਾਂਜੀ, ਰਾਜਵੀਰ ਕੌਰ।
ਅੱਛਾ, ਕੀ ਹੋਇਆ? ਤੁਸੀਂ ਅੱਜ ਇੱਥੇ ਕਿਉਂ, ਕੀ ਰੌਲਾ?
ਸਰ, ਅਸੀਂ 8, 5:30 ਵਜੇ ਫੋਨ ਕੀਤਾ ਸਿਸਟਰ ਨੇ ਤੇ ਮੰਮੀ ਨਾਲ ਗੱਲ ਹੋਈ 2 ਘੰਟੇ। ਉਸ ਤੋਂ ਬਾਅਦ ਮੰਮੀ ਨਾਲ ਗੱਲ ਹੋਣੇ ਤੋਂ ਬਾਅਦ ਬ੍ਰਦਰ ਨੇ ਕੀਤਾ ਫੋਨ। ਉਹ ਤੋਂ ਬਾਅਦ ਇਹਨਾਂ ਨੇ ਵੀਡੀਓ ਕਾਲ ਆਈ ਵੀ ਸੀ, ਮੈਂ ਵੀਡੀਓ ਕਾਲ ਬੈਕ ਕੀਤੀ। ਜੀਜੂ ਦਾ ਮੈਸੇਜ ਆਇਆ ਕਿ ਮੈਂ ਬਾਹਰ ਆ, ਮੈਂ ਫੇਰ ਕਰਦਾ। ਮੁੜ ਕੇ ਘਰ ਕੋਈ ਫੋਨ ਨਹੀਂ ਹੋਇਆ ਹੈਗਾ ਤੇ ਫਿਰ 11 ਵਜੇ ਬ੍ਰਦਰ ਨੂੰ ਫੋਨ ਆਉਂਦਾ ਹੈ ਕਿ ਉਹਨੂੰ ਅਟੈਕ ਹੋ ਗਿਆ। ਅਟੈਕ ਤੋਂ ਬਾਅਦ ਫਿਰ ਕੋਈ ਉਹ ਰਿਪੋਰਟ ਨਹੀਂ ਆਈ ਇਹਨਾਂ ਦੀ। ਇਹ ਕਹਿੰਦੇ ਵੀ ਅੰਦਰ ਦਾਖਲ ਆ ਤੇ ਸਾਨੂੰ ਦਿਖਾਉਣ ਨਹੀਂ ਦੇ ਰਿਹਾ ਐਮਰਜੈਂਸੀ 'ਚ। ਕੋਈ ਕਹਿ ਰਿਹਾ ਆਕਸੀਜਨ ਲਗਾਈ ਵੀ, ਕੋਈ ਕੁਝ ਕਹਿ ਰਿਹਾ ਹੈ। ਤੇ ਮੈਂ ਫੋਨ ਕਰੀ ਜਾ ਰਹੀ ਹਾਂ, ਫੋਨ ਵੀ ਨਹੀਂ ਚੱਕ ਰਹੇ ਹੈਗੇ। ਜੀਜੂ ਨੂੰ ਕਰਿਆ ਫੋਨ ਜੀ।
ਤੁਹਾਨੂੰ ਕੀ ਲੱਗ
ਕੀ ਨਾਮ ਹੈ ਤੁਹਾਡੀ ਭੈਣ ਦਾ? ਕਿਹੜੇ ਪਿੰਡ ਦੇ
ਮੇਰੀ ਭੈਣ ਦਾ ਨਾਮ ਜਸਪ੍ਰੀਤ ਹੈ ਜੀ, 2019 ਚ ਵਿਆਹ ਹੋਇਆ ਤੇ ਜੀ ਉਹਨਾਂ ਦਾ।
ਕਿਹੜੇ ਪਿੰਡ?
ਬੀਬੀਪੁਰ ਪਿੰਡ ਹੈ ਜੀ।
ਤੁਹਾਨੂੰ ਕੀ ਲੱਗਦਾ ਕਿਵੇਂ ਮੌਤ ਹੋਈ ਹੈ?
ਇਹ ਡਰੱਗਸ ਕਰਦੇ ਸੀ ਜੀਜੂ ਜੀ ਮੇਰੇ, ਨਸ਼ੇ ਵੇਚਦੇ ਵੀ ਆ ਤੇ ਕਰਦੇ ਵੀ। ਇਹਨਾਂ ਦੇ ਬ੍ਰਦਰ ਦਾ ਨਾਮ ਮੰਗਲ ਆ, ਇਹਦਾ ਨਾਮ ਗੁਰਸੇਵਕ ਸਿੰਘ।
ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਪਿੰਡ ਬੀਬੀਪੁਰ ਹੈ ਜੀ ਮੇਰਾ।
ਅਤੇ ਜਦੋਂ ਸਰ ਮੈਂ ਉਸ ਟਾਈਮ ਘਰਾਂ ਨਹੀਂ ਸੀਗਾ ਜੀ, ਮੈਨੂੰ ਮੇਰੀ ਘਰ ਵਾਲੀ ਦਾ 5-7 ਕੁ ਮਿੰਟ ਪਹਿਲਾਂ ਫੋਨ ਆਇਆ, ਮੈਂ ਉਹਨੂੰ ਕਿਹਾ ਮੈਂ ਆ ਗਿਆ। ਅਤੇ ਜਦੋਂ ਮੈਂ ਜਾ ਕੇ ਦੇਖਿਆ ਤਾਂ ਉੱਦਾਂ ਇਹ ਉੱਥੇ ਬੈੱਡ 'ਤੇ ਬੇਹੋਸ਼ ਹਾਲਤ 'ਚ ਸੀਗੇ। ਉਸੇ ਟਾਈਮ ਅਸੀਂ ਚੱਕ ਕੇ ਪਹਿਲਾਂ ਇੰਡਸ ਹੋਸਪਿਟਲ ਚਲੇ ਗਏ ਜੀ। ਉੱਥੋਂ ਉਹ ਕਹਿੰਦੇ 20-25 ਮਿੰਟ ਉਹ ਹੈ ਵੀ ਇੱਥੇ ਸਿਵਲ ਹੋਸਪਿਟਲ ਚਲੇ ਜਾਓ ਜੀ।
ਜਿਹੜੇ ਸਰੀਰ ਤੇ ਨਿਸ਼ਾਨ ਨੇ, ਉਹ ਕਾਹਦੇ ਨੇ ਫਿਰ?
ਸਰ ਨਿਸ਼ਾਨ ਕੋਈ ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ। ਜਦੋਂ ਲੈ ਕੇ ਆਇਆ ਉਦੋਂ ਛਾਤੀ 'ਤੇ ਜ਼ਰੂਰ ਦੱਬਿਆ ਵੀ ਹਾਂ ਸਾਹ ਚੱਲਦਾ ਰਹੇ ਜੀ, ਹੋਰ ਤਾਂ ਕੋਈ ਉਹ ਨਹੀਂ ਸਰ, ਕੋਈ ਨਹੀਂ ਸਰ,
ਕੋਈ ਕੁੱਟਮਾਰ ਵੀ ਕਰਦੇ ਸੀ, ਕੋਈ ਨਸ਼ੇ ਦਾ ਵੀ ਮਾਮਲਾ ਦੱਸਦੇ ਨੇ।
ਉਹਨਾਂ ਦੇ ਐਲੀਗੇਸ਼ਨ ਲੱਗੇ ਨੇ ਤੁਸੀਂ ਨਸ਼ਾ ਕਰਕੇ ਕੁੱਟਮਾਰ ਕਰਦੇ ਰਹੇ ਹੋ।
ਕੋਈ ਨਹੀਂ ਜੀ। ਨਹੀਂ ਨਹੀਂ ਸਰ, ਕੋਈ ਇੱਦਾਂ ਦੀ ਗੱਲ ਨਹੀਂ।
ਘਰ ਦਾ ਕੋਈ ਉਹਦਾ
ਸਾਡੇ ਲਾਗ ਨੇੜੇ ਪਿੰਡ ਦਿਆਂ ਨੂੰ ਪੁੱਛ ਲਓ ਜੀ, ਮੈਂ ਤਾਂ ਕਦੇ ਹੱਥ ਹੀ ਨਹੀਂ ਲਾਇਆ ਜੀ ਉਹਨੂੰ।
ਕੋਈ ਸਮਾਨ ਵੀ ਵੇਚਿਆ, ਕੁੜੀ ਦੀ ਮੁੰਦੀ ਵਗੈਰਾ ਦੱਸਦੇ ਨੇ।
ਨਹੀਂ ਸਰ, ਇਹ ਵੀ ਇਲਜ਼ਾਮ ਲਾਏ ਜਾ ਰਹੇ ਹੈ। ਜਦੋਂ ਮੇਰੇ ਮਦਰ ਹੋਏ ਤੇ ਉਦੋਂ ਇਹ ਪੈਸੇ ਟੁੱਕਰ ਉਦੋਂ ਚੜ੍ਹ ਗਿਆ ਸੀਗਾ ਮੇਰੇ 'ਤੇ ਜੀ।
ਚਿੱਟਾ ਲਾਉਂਦੇ ਨੂੰ ਨਹੀਂ ਫੜਿਆ ਉਹਨੇ।
ਠੀਕ ਹੈ ਜੀ, ਹੋਰ ਮੇਰਾ ਇੱਦਾਂ ਦਾ ਕੋਈ ਉਹ ਨਹੀਂ ਹੈਗਾ ਜੀ।
ਠੀਕ ਹੈ।
ਇਹ ਸਾਰੇ ਝੂਠੇ ਐਲੀਗੇਸ਼ਨ ਲਾਈ ਜਾ ਰਹੇ ਹੈ।
ਮਸਲਾ ਜੀ ਆ ਸੁਬਾਹ ਸਾਡੇ ਕੋਲ ਹਸਪਤਾਲ ਦੇ ਵਿੱਚੋਂ ਇੱਕ ਇਤਲਾਹ ਮਿਲੀ ਸੀ ਵੀ ਮ੍ਰਿਤਕ ਜਸਪ੍ਰੀਤ ਕੌਰ, ਉਮਰ 30 ਸਾਲ, ਪਿੰਡ ਬੀਬੀਪੁਰ ਤੋਂ ਮ੍ਰਿਤਕ ਹਾਲਤ ਦੇ ਵਿੱਚ ਆਈ ਆ। ਉਹਦੇ ਸਬੰਧ ਦੇ ਵਿੱਚ ਅਸੀਂ ਇੱਥੇ ਆਏ ਸੀਗੇ ਤਾਂ ਸਾਨੂੰ ਮ੍ਰਿਤਕਾ ਦਾ ਭਰਾ ਹਰਚੰਦ ਸਿੰਘ ਜਿਹੜਾ ਹੈਗਾ ਮਿਲਿਆ, ਉਹਨੇ ਆਪਣੇ ਬਿਆਨ ਲਿਖਾਇਆ। ਉਹਦੇ ਬਿਆਨ ਦੇ ਉੱਤੇ ਅਸੀਂ ਫਿਲਹਾਲ 194 BNS ਦੀ ਕਾਰਵਾਈ ਕਰ ਰਹੇ ਹਾਂ, ਜਿਹਨੂੰ ਪਹਿਲਾਂ 174 ਦੀ ਕਾਰਵਾਈ ਕਹਿੰਦੇ ਸੀ। ਉਸ ਤੋਂ ਬਾਅਦ ਇਹਦਾ ਬੋਰਡ ਬਣਾ ਕੇ ਇਸ ਲੜਕੀ ਦਾ ਅਸੀਂ ਪੋਸਟਮਾਰਟਮ ਕਰਵਾ ਰਹੇ ਹਾਂ। ਪੋਸਟਮਾਰਟਮ ਦੇ ਜੋ ਵੀ ਅਗਲੀ ਕਾਰਵਾਈ ਹੋਏਗੀ, ਉਹ ਅਸੀਂ ਅਮਲ ਦੇ ਵਿੱਚ ਲਿਆਵਾਂਗੇ।
ਪਰਿਵਾਰ ਅਕਸਰ ਜਤਾਉਂਦਾ ਵੀ ਇਹਨਾਂ ਨੇ ਮਾਰਿਆ, ਤੁਸੀਂ ਜਿਵੇਂ ਗਲ ਫਾਹ ਦੇ ਕੇ ਮਾਰਿਆ।
ਉਸੇ ਚੀਜ਼ ਦਾ ਤਾਂ ਪੋਸਟਮਾਰਟਮ ਕਰਵਾ ਰਹੇ ਹਾਂ ਆਪਾਂ, ਉਸੇ ਚੀਜ਼ ਦਾ ਪੋਸਟਮਾਰਟਮ ਕਰਵਾ ਰਹੇ ਹਾਂ ਵੀ ਜੋ ਵੀ ਸਾਨੂੰ ਅਲਾਮਤਾਂ ਹੋਣਗੀਆਂ, ਜੋ ਡਾਕਟਰ ਸਾਹਿਬ ਲਿਖ ਕੇ ਦੇਣਗੇ, ਅਸੀਂ ਉਹਦੇ ਮੁਤਾਬਕ ਆ ਜਿਹੜੀ ਕਾਰਵਾਈ।
ਕੋਈ ਨਿਸ਼ਾਨ ਵੀ ਪਾਏ ਗਏ ਨੇ?
ਨਹੀਂ, ਫਿਲਹਾਲ ਤਾਂ ਕੋਈ ਜਿਹੜਾ ਹੈਗਾ ਉਹ ਡੈੱਡ ਬੋਡੀ ਰਾਤ ਦੀ ਪਈ ਹੋਣ ਕਰਕੇ, ਉਹ ਬਲੱਡ ਜਿਹੜਾ ਹੈਗਾ ਇੱਕ ਸਾਈਡ ਤੇ ਜੰਮਿਆ ਹੋਣ ਕਰਕੇ ਇਹ ਬਾਕੀ ਸਾਡੇ ਨਾਲ ਬਿਹਤਰ ਤੇ ਡਾਕਟਰ ਸਾਹਿਬ ਦੱਸ ਸਕਦੇ ਆ ਜੀ।